ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਛੋਟੀ ਜਿਹੀ ਚੀਜ਼ ਬਣਾਉਣ ਜਾ ਰਹੇ ਹਾਂ ਜੋ ਕਿ ਹਰ ਭੈਣਾਂ ਨੂੰ ਹਰ ਘਰ ਦੇ ਵਿੱਚ ਜ਼ਰੂਰਤ ਹੁੰਦੀ ਆ। ਉਹ ਚਾਰ ਚੀਜ਼ਾਂ ਆਪਣੇ ਘਰ ਹੁੰਦੀਆਂ ਨੇ, ਆਪਾਂ ਬਣਾਵਾਂਗੇ ਚਾਟ ਮਸਾਲਾ। ਹਰ ਘਰ ਦੇ ਵਿੱਚ ਚਾਰ ਚੀਜ਼ਾਂ ਮੌਜੂਦ ਹੁੰਦੀਆਂ ਨੇ, ਸਾਬਤ ਧਨੀਆ, ਜੀਰਾ, ਕਾਲੀ ਮਿਰਚ ਔਰ ਸੌਂਫ। ਆਪਾਂ ਚਾਰਾਂ ਚੀਜ਼ਾਂ ਤੋਂ ਬਣਾਵਾਂਗੇ ਚਾਟ ਮਸਾਲਾ। ਨਹੀਂ ਤਾਂ ਆਪਾਂ ਝੱਟ ਬਾਜ਼ਾਰ ਵਿੱਚ ਲੈਣ ਜਾਂਦੇ ਹਾਂ ਅਤੇ ਆਪਾਂ ਨੂੰ ਹੁਣ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਪਏਗੀ। ਆਓ ਆਪਾਂ ਤੁਹਾਨੂੰ ਦਿਖਾਉਂਦੇ ਕਿ ਆਪਾਂ ਦੇ ਕਿੱਦਾਂ ਮਸਾਲਾ ਤਿਆਰ ਕਰਦੇ ਹਾਂ। ਇਹ ਆਪਾਂ ਚਾਟ ਮਸਾਲਾ ਬਣਾਉਣ ਲਈ ਕੜਾਹੀ ਗਰਮ ਧਰ ਦਿੱਤੀ ਹੈਗੀ ਅਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਇਹ ਚਮਚਾ ਲਾਵਾਂਗੀ ਜੋ ਕਿ ਆਪਣੇ ਖਾਣੇ ਵਾਲਾ ਹੀ ਹੁੰਦਾ। ਜ਼ਿਆਦਾ ਚਾਟ ਮਸਾਲਾ ਨਹੀਂ ਤਿਆਰ ਕਰਦੇ ਆਪਾਂ, ਥੋੜ੍ਹੇ ਦਿਨ ਦਾ ਹੀ, ਪੰਦਰਾਂ ਅਤੇ ਵੀਹ ਦੇ ਦਿਨ ਦੇ ਮਤਲਬ ਤਕਰੀਬਨ ਤਿਆਰ ਕਰਕੇ ਰੱਖਦੇ ਹਾਂ। ਦੋ ਚਮਚੇ ਮੈਂ ਲਵਾਂਗੀ ਇਹ ਸਾਬਤ ਧਨੀਏ ਦੇ ਅਤੇ ਦੋ ਚਮਚੇ ਮੈਂ ਲਵਾਂਗੀ ਕਾਲੀਆਂ ਮਿਰਚਾਂ ਦੇ। ਤੁਸੀਂ ਕਾਲੀ ਮਿਰਚ ਘੱਟ ਪਾਉਣੀ ਤਾਂ ਘੱਟ ਵੀ ਪਾ ਸਕਦੇ ਆ, ਪਰ ਮੈਂ ਇਹਦੇ ਬਰਾਬਰ ਦੀ ਹੀ ਮਿਰਚ ਪਾਵਾਂਗੀ। ਇਹ ਦੋ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਲਈਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਜੋ ਕਿ ਜੀਰਾ ਵੀ ਮੈਂ ਡੇਢ ਚਮਚਾ ਹੀ ਇਹਦੇ ਵਿੱਚ ਪਾਵਾਂਗੀ, ਜ਼ਿਆਦਾ ਨਹੀਂ। ਆਪਾਂ ਘਰੇ ਚੀਜ਼ਾਂ ਤਿਆਰ ਕਰੀਏ ਤਾਂ ਬਹੁਤ ਹੀ ਘੱਟ ਟਾਈਮ ਦੇ ਵਿੱਚ ਤਿਆਰ ਹੁੰਦੀਆਂ ਅਤੇ ਆਪਾਂ ਨੂੰ ਬਾਜ਼ਾਰ ਜਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਗੀ। ਆਪਾਂ ਇਹਨਾਂ ਨੂੰ ਹਿਲਾਵਾਂਗੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸੌਂਫ। ਸੌਂਫ ਦੇ ਮੈਂ ਦੋ ਚਮਚੇ ਇਹਦੇ ਵਿੱਚ ਐਡ ਕਰਾਂਗੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਨਾਂ ਨੂੰ ਭੁੰਨਦੇ ਰਹਿਣਾ ਆਪਾਂ, ਹਲਕੇ ਜਿਹੇ ਸੇਕ 'ਤੇ ਰੱਖ ਕੇ ਭੁੰਨਾਂਗੇ, ਕਿਉਂਕਿ ਅੰਦਰ ਤੱਕ ਇਹਨਾਂ ਦੀ ਸਲਾਬ ਜੋ ਹੋਏਗੀ ਉਹ ਖਤਮ ਹੋ ਜਾਏ। ਫਿਰ ਜਦੋਂ ਅੰਦਰ, ਨਹੀਂ ਤਾਂ ਬਾਹਰ ਤੋਂ ਭੁੱਜ ਜਾਂਦੇ ਅਤੇ ਅੰਦਰ ਤੋਂ ਕੱਚੇ ਰਹਿ ਜਾਂਦੇ ਅਤੇ ਪੀਸਣ ਦੇ ਵਿੱਚ ਬੜੀ ਹੀ ਪ੍ਰੋਬਲਮ ਆਉਂਦੀ ਹੈਗੀ। ਇਸ ਲਈ ਪੀਸਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤਾਂ ਆਪਾਂ ਘੱਟ ਸੇਕ ਦੇ ਉੱਪਰ ਹੀ ਇਹਨਾਂ ਨੂੰ ਭੁੰਨਾਂਗੇ। ਹੌਲੀ ਹੌਲੀ ਆਪਾਂ ਭੁੰਨਦੇ ਜਾਣਾ ਅਤੇ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਹੋਰ ਇੱਕ ਚੀਜ਼ ਐਡ ਕਰਾਂਗੇ, ਉਹ ਤੁਹਾਨੂੰ ਦੱਸਦੇ ਹਾਂ ਲਾਸਟ ਦੇ ਵਿੱਚ ਕਿ ਆਪਣਾ ਇਹ ਚੰਗੀ ਤਰ੍ਹਾਂ ਭੁੱਜ ਜਾਏ। ਪਹਿਲਾਂ ਘੱਟ ਸੇਕ ਰੱਖਣ ਦੇ ਨਾਲ ਹੀ ਕੋਈ ਵੀ ਚੀਜ਼ ਬਣਾਓ ਤਾਂ ਘੱਟ ਸੇਕ 'ਤੇ ਬਣਾਓ ਤਾਂ ਬਹੁਤ ਸੋਹਣੀ ਪੱਕ ਜਾਂਦੀ ਹੈ ਅਤੇ ਬਹੁਤ ਹੀ ਵਧੀਆ ਬਣ ਜਾ ਕੇ ਤਿਆਰ ਹੋ ਜਾਂਦੀ ਹੈਗੀ। ਅਤੇ ਮੈਂ ਇਹਨਾਂ ਨੂੰ ਘੱਟ ਸੇਕ ਦੇ ਉੱਪਰ ਹੌਲੀ ਹੌਲੀ ਆਪਾਂ ਹਿਲਾਉਂਦੇ ਰਹਿਣਾ ਵਾ ਅਤੇ ਇੰਨਾ ਸੜਨ ਵੀ ਨਹੀਂ ਦੇਣਾ ਆਪਾਂ ਨੂੰ ਕਿ ਆਪਾਂ ਹਿਲਾਈਏ ਹੀ ਨਾ ਇਹਨਾਂ ਨੂੰ ਅਤੇ ਇਹ ਸੜ ਜਾਣ। ਸੜ ਜਾਏਗਾ ਤਾਂ ਟੇਸਟ ਵੀ ਖਰਾਬ ਹੋਏਗਾ। ਅਤੇ ਇਹਨਾਂ ਦੇ ਕਾਲੀ ਮਿਰਚ ਜੋ ਟੇਸਟ ਆਉਂਦਾ ਆਪਾਂ ਪਾਉਂਦੇ ਚਾਟ ਮਸਾਲੇ ਦੇ ਵਿੱਚ, ਇਹ ਚੀਜ਼ਾਂ ਪਾਈਆਂ ਹੁੰਦੀਆਂ। ਇੱਕ ਚੀਜ਼ ਹੋਰ ਐਡ ਕਰਾਂਗੇ ਜਿਹੜੀ, ਉਹ ਤੁਹਾਨੂੰ ਦੱਸਦੇ ਹਾਂ।
ਨਹੀਂ ਆਪਾਂ ਅੱਗੇ ਝੱਟ ਬਾਜ਼ਾਰ ਦੇ ਵਿੱਚੋਂ ਚੀਜ਼ ਲੈ ਆਉਂਦੇ। ਮੈਂ ਵੀ ਕਾਫੀ ਪਹਿਲਾਂ ਬਾਜ਼ਾਰ ਦੇ ਵਿੱਚੋਂ ਹੀ ਲੈਂਦੀ ਸੀਗੀ, ਪਰ ਅੱਜ ਕੱਲ੍ਹ ਮੈਂ ਬਾਜ਼ਾਰ ਦੇ ਵਿੱਚੋਂ ਨਹੀਂ, ਜਿੰਨੀ ਕੋਸ਼ਿਸ਼ ਹੋ ਸਕਦੀ ਆ ਹਰ ਚੀਜ਼ ਮੈਂ ਘਰ ਦੇ ਵਿੱਚ ਤਿਆਰ ਕਰਨ ਦੀ ਹੀ ਕੋਸ਼ਿਸ਼ ਕਰਦੀ ਹਾਂ ਕਿ ਬਾਹਰਲੀਆਂ ਚੀਜ਼ਾਂ ਤੋਂ ਬਚਿਆ ਜਾਵੇ। ਮੈਂ ਬਾਹਰਲੀਆਂ ਚੀਜ਼ਾਂ ਤੋਂ ਖਾਣ ਵਾਲੀ ਕੀ ਲਾ ਲਓ ਜਾਂ ਦੇ ਦੇਸੀ ਮਸਾਲੇ ਲਾ ਲਓ, ਇਹ ਘਰ ਵਿੱਚ ਤਿਆਰ ਕਰਨਾ ਹੀ ਪਸੰਦ ਕਰਦੀ ਹੈਗੀ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਅੰਬਚੂਰ ਦਾ ਇੱਕ ਚਮਚਾ, ਜੋ ਕਿ ਅੰਬਚੂਰ ਪਾਊਡਰ ਮੈਂ ਲਿਆਂਦਾ ਸੀਗਾ, ਪਾਊਡਰ ਮੈਂ ਆਪ ਨਹੀਂ ਬਣਾਇਆ ਗਾ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਅੰਬਚੂਰ। ਤੁਸੀਂ ਜ਼ਿਆਦਾ ਪਾਉਣੇ, ਜ਼ਿਆਦਾ ਟੇਸਟ ਲਾਉਣਾ ਤਾਂ ਜ਼ਿਆਦਾ ਵੀ ਲੈ ਸਕਦੇ ਹੋ, ਪਰ ਮੈਂ ਇੱਕ ਚਮਚਾ ਹੀ ਇਹਦੇ ਵਿੱਚ ਪਾਇਆ ਗਾ, ਕਿਉਂਕਿ ਇੱਕ ਚਮਚਾ ਹੀ ਜ਼ਿਆਦਾ ਕਾਫੀ ਹੋ ਜਾਂਦਾ ਵਾ, ਪਾਉਣ ਦੇ ਨਾਲ ਤਾਂ ਫਿਰ ਟੇਸਟ ਵੀ ਖਰਾਬ ਹੋ ਜਾਂਦਾ ਵਾ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ, ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਇਹਦੇ ਨਾਲ ਮਿਕਸ ਕਰਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਮੇਰਾ ਥੋੜ੍ਹਾ ਜਿਹਾ ਇਹਦੇ ਵਿੱਚ ਹਲਕਾ ਜਿਹਾ ਮੈਂ ਨਮਕ ਪਾਵਾਂਗੀ, ਜ਼ਿਆਦਾ ਨਹੀਂ, ਬਿਲਕੁਲ ਹਲਕਾ ਜਿਹਾ ਨਮਕ ਪਾਵਾਂਗੀ। ਮੈਂ ਚਿੱਟਾ ਨਮਕ ਹੀ ਪਾਉਂਗੀ, ਜ਼ਿਆਦਾ ਨਹੀਂ, ਬਿਲਕੁਲ ਚੌਥਾ ਹਿੱਸਾ ਚਮਚੇ ਦਾ, ਜ਼ਿਆਦਾ ਨਹੀਂ ਪਾਉਣਾ ਗਾ, ਜ਼ਿਆਦਾ ਦੇ ਨਾਲ ਟੇਸਟ ਖਰਾਬ ਹੋਣ ਦਾ ਡਰ ਹੁੰਦਾ ਵਾ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ, ਮਿਕਸ ਕੀਤੀਆਂ ਆਪਾਂ, ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਇੱਕ ਕੱਪ ਦੇ ਵਿੱਚ ਲਵਾਂ, ਯਾਨੀ ਦੇ ਕਿ ਮਿਕਸੀ ਵਾਲੇ ਕੱਪ ਦੇ ਵਿੱਚ ਪਾ ਕੇ ਇਹਦਾ ਆਪਾਂ ਚੰਗੀ ਤਰ੍ਹਾਂ ਪਾਊਡਰ ਤਿਆਰ ਕਰ ਲਾਂਗੇ। ਹਾਂਜੀ ਆਪਣਾ ਹਾਂਜੀ ਆਪਾਂ ਇਹਨੂੰ ਹੁਣ ਕੱਢ ਲਾਂਗੇ ਮਸਾਲੇ ਨੂੰ ਕੱਪ ਦੇ ਵਿੱਚ। ਆਪਾਂ ਇਹਨੂੰ ਪੀਸਾਂਗੇ, ਪੀਸ ਕੇ ਆਪਣਾ ਬਿਲਕੁਲ ਬਾਜ਼ਾਰ ਜੈਸਾ ਹੀ ਤਿਆਰ ਹੋ ਜਾਂਦਾ ਹੈ ਚੰਕੀ ਚਾਟ ਮਸਾਲਾ, ਕਿਉਂਕਿ ਬਾਜ਼ਾਰ 'ਚੋਂ ਵੀ ਇਹ ਚੀਜ਼ਾਂ ਬਣ ਕੇ ਪੀਸਿਆ ਜਾਂਦਾ। ਹਾਂਜੀ, ਆਪਾਂ ਹੁਣ ਇਹਨੂੰ ਕਰਦੇ ਹਾਂ ਪੀਸਦੇ ਹਾਂ ਤੇ ਪੀਸ ਕੇ ਕਰਦੇ ਹਾਂ ਤਿਆਰ। ਹਾਂਜੀ, ਆਪਣਾ ਚਾਟ ਮਸਾਲਾ ਤਿਆਰ ਹੈ। ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਆਉਂਦਾ। ਆਪਾਂ ਘਰ ਦੇ ਵਿੱਚ ਹੀ ਤਿਆਰ ਕਰੀਏ ਇਹਨੂੰ ਤਾਂ ਬਹੁਤ ਹੀ ਬਿਹਤਰ ਰਹਿੰਦਾ ਗਾ, ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ। ਨਾਲੇ ਆਪਾਂ ਨੂੰ ਸਪਸ਼ਟ ਪਤਾ ਹੁੰਦਾ ਕਿ ਇਹ ਚੀਜ਼ ਪਿਓਰ ਆ, ਜੋ ਆਪਾਂ ਘਰ ਦੇ ਵਿੱਚ ਤਿਆਰ ਕਰਦੇ ਹਾਂ, ਆਪਾਂ ਬਿਲਕੁਲ ਚੀਜ਼ ਪਿਓਰ ਤਿਆਰ ਕਰਦੇ ਹਾਂ। ਤੁਸੀਂ ਇਹਨੂੰ ਘਰੋਂ ਸਟੋਰ ਕਰਕੇ ਰੱਖੋ, ਤੁਸੀਂ ਜਿੰਨੇ ਦਿਨ ਦਾ ਰੱਖਣਾ ਚਾਹੁੰਦੇ ਹੋ ਆਪਦੇ ਘਰੇ ਰੱਖ ਸਕਦੇ ਹੋ, ਪਰ ਮੈਂ ਜ਼ਿਆਦਾ ਤੋਂ ਜ਼ਿਆਦਾ ਦੋ ਹਫ਼ਤੇ ਹੀ ਜਾਂ ਤਿੰਨ ਹਫ਼ਤੇ ਦਾ ਹੀ ਬਣਾ ਕੇ ਰੱਖਦੀ ਹੈਗੀ।
ਹਾਂਜੀ, ਆਪਾਂ ਕਿਸੇ ਵੀ ਇਹਨੂੰ ਇੱਕ ਡੱਬੇ ਦੇ ਵਿੱਚ ਸਟੋਰ ਕਰਕੇ ਰੱਖੋ, ਜੇ ਤੁਹਾਨੂੰ ਦੇਖੋ ਕਮ ਸੇ ਕਮ ਪੰਦਰਾਂ ਵੀਹ ਦਿਨ ਤਾਂ ਆਰਾਮ ਨਾਲ ਨਿਕਲ ਜਾਂਦੇ ਨੇ। ਇੰਨੇ ਕੁ ਹੀ ਮੈਂ ਦਿਨ ਦਾ ਬਣਾਉਂਦੀ ਹੁੰਦੀ ਹਾਂ, ਕਿਉਂਕਿ ਜੋ ਆਪਣੇ ਘੱਟ ਤੋਂ ਘੱਟ ਦਿਨ ਹੀ ਲੰਘਣ, ਜ਼ਿਆਦਾ ਰੱਖਣ ਦੇ ਨਾਲ ਵੀ ਕੋਈ ਫਾਇਦਾ ਨਹੀਂ। ਅੱਗੇ ਵੀ ਮੌਸਮ ਖਰਾਬ ਹੀ ਆਏਗਾ, ਗਰਮੀ ਆ ਰਹੀਆਂ ਨੇ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪੰਦਰਾਂ ਵੀਹ ਦਿਨ ਦਾ ਮਸਾਲਾ ਇਹ ਤਿਆਰ ਕਰਕੇ ਰੱਖੋ। ਸਲਾਦ ਦੇ ਉੱਪਰ ਪਾਉਣ ਨੂੰ ਬਹੁਤ ਹੀ ਵਧੀਆ ਔਰ ਬਹੁਤ ਹੀ ਟੇਸਟੀ ਘਰ ਦਾ ਮਸਾਲਾ ਤਿਆਰ ਹੈ ਜੀ। ਚਾਟ ਮਸਾਲਾ ਤਿਆਰ ਹੈ। ਸਲਾਦ 'ਤੇ ਪਾਓ, ਕਿਸੇ 'ਚ ਆ ਤਾਂ ਕਿਸੇ ਵੀ ਟੇਸਟੀ ਜਿਹੇ ਫਰੂਟ 'ਤੇ ਪਾਉਂਦੇ ਤਾਂ ਆਪਾਂ ਫਰੂਟ ਕੱਟਦੇ ਹਾਂ, ਉਹਦੇ 'ਤੇ ਵੀ ਪਾਓ। ਘਰ ਦੇ ਵਿੱਚ ਹੀ ਤਿਆਰ ਕਰੋ, ਬਹੁਤ ਘੱਟ ਟਾਈਮ ਲੱਗਦਾ, ਵੱਧ ਤੋਂ ਵੱਧ ਪੰਜ ਮਿੰਟ ਦੀ ਹੀ ਇਹ ਆਪਣਾ ਸਮਾਂ ਲੱਗਦਾ, ਜ਼ਿਆਦਾ ਨਹੀਂ ਲੱਗਦਾ। ਪਰ ਤਿਆਰ ਦੇਖੋ ਕਿੰਨਾ ਹੋ ਜਾਂਦਾ। ਪੰਜ ਮਿੰਟ ਦਾ ਕੰਮ ਵੀਹ ਦਿਨ ਚੱਲਦਾ ਆਪਣਾ। ਘਰ ਵਿੱਚ ਹੀ ਤਿਆਰ ਕਰੋ, ਚੰਕੀ ਚਾਟ ਮਸਾਲਾ ਤਿਆਰ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਕਰਨਾ ਨਹੀਂ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਸੀਂ ਮੈਨੂੰ ਸਹਿਯੋਗ ਦਿਓ। ਤੁਹਾਡੇ ਸਹਿਯੋਗ ਸਦਕਾ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ, ਅੱਗੇ ਵੀ ਪਹੁੰਚਣਾ ਚਾਹੁੰਦੀ ਹਾਂ, ਪਰ ਤੁਸੀਂ ਸਹਿਯੋਗ ਕਰੋ।